ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ, ਪਿੰਡ ਕੋਟ ਸੁਖੀਆ। ਕੋਟ ਸੁਖੀਏ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਜਿਸ ਵੀਰ ਦੇ ਕੋਲੇ ਮੈਂ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਚਾਰ ਜਾਨਵਰ ਬਾਈ ਉਹਨਾਂ ਦੇ ਪੰਜ ਵਿਕਾਊ ਆ। ਸਾਰੇ ਜਾਨਵਰਾਂ ਦੀ ਡਿਟੇਲ ਪ੍ਰੋਪਰ ਜਾਣਕਾਰੀ ਆਪਾਂ ਲਵਾਂਗੇ। ਆਪਣੇ ਨਾਲ ਪ੍ਰਦੀਪ ਵੀਰਾ ਹੋਊਗਾ ਸਾਰੀ ਜਾਣਕਾਰੀ ਦੇਣ ਦੇ ਲਈ। ਆਓ ਕਰਦੇ ਹਾਂ ਗੱਲਬਾਤ ਪ੍ਰਦੀਪ ਵੀਰ ਦੇ ਨਾਲ ਤੇ ਜਾਣਕਾਰੀ ਵਿੱਚ ਕਰਦੇ ਹਾਂ ਵਾਧਾ। ਸਤਿ ਸ਼੍ਰੀ ਅਕਾਲ ਪ੍ਰਦੀਪ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ।
ਸਿਹਤਾਂ ਤੇ ਪਰਿਵਾਰ?
ਠੀਕ ਠਾਕ ਜੀ।
ਚਲੋ ਸ਼ੁਕਰ ਹੈ ਬਾਈ। ਅੱਛਾ ਪ੍ਰਦੀਪ ਬਾਈ, ਅੱਜ ਹੈਗੇ ਜਾਨਵਰ ਚਾਰ, ਚਾਰ ਕੇ ਪੰਜ ਆ?
ਪੰਜ ਹੀ ਆ ਬਾਈ।
ਵੱਛੀ ਵੀ ਦੇ ਦੇਣੀ ਆ?
ਉਹ ਵੀ ਦੇ ਦਾਂਗੇ।
ਠੀਕ ਆ, ਓਕੇ। ਆ ਪਹਿਲੇ ਨੰਬਰ ਤੇ ਕਾਲੀ ਵਹਿੜ ਆ ਜਿਹੜੀ ਵੀਰੇ, ਕੀ ਡਿਟੇਲ ਆ ਇਹਦੀ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ ਬਾਈ।
ਜੀ।
ਉਹ ਵੱਛੀ ਬੈਠੀ ਪਰਲੇ ਪਾਸੇ ਇਹਦੀ।
ਜੀ।
16 ਕਿਲੋ ਤਿਆਰ ਆ, 16 ਕਿਲੋ ਦੁੱਧ ਇਸ।
16 ਕਿਲੋ ਕੰਡੇ ਲਾਉਂਦੀ ਆ।
ਕੰਡੇ ਵੀ ਦੋੜਾ ਚੋ ਕੇ ਵੇਖ ਲੈ ਬੰਦਾ।
ਠੀਕ ਆ, ਪਹਿਲਣ ਆ ਕਿ ਦੂਜਾ ਸੂਆ ਸੂਈ?
ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਹਾਂ, ਸੂਈ ਨੂੰ ਬਈ ਹਫ਼ਤਾ ਕੁ ਹੋਇਆ ਇਹਨੂੰ ਹਜੇ।
ਹਫਤਾ ਹੋ ਗਿਆ। ਫਿਰ ਹੋਰ 2-4 ਕਿਲੋ ਤਾਂ ਹੋਰ ਵਾਧੂਗੀ ਕਿ ਨਹੀਂ?
ਹਾਂ, ਵਾਧੂ ਆਰਾਮ ਨਾਲ ਬਾਈ।
ਬਾਕੀ ਮੌਸਮ ਦੇ ਅਨੁਸਾਰ ਤੇ ਆ ਹਨਾ।
ਹਾਂ।
ਅੱਛਾ ਵੀਰੇ, ਕੱਢੀ ਬਾਹਰੋਂ ਤੋਰੀਂ ਵੀਰੇ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ, ਸੂਈ ਨੂੰ ਹਫਤਾ ਹੋ ਗਿਆ। ਹਫਤੇ ਦੀ ਸੂਈ ਦੇ ਥੱਲੇ 16 ਕਿਲੋ ਦੁੱਧ ਕੰਡੇ ਤੇ ਹਾਜ਼ਰ ਲਾਉਂਦੀ ਆ ਇਸ ਟਾਈਮ। ਹੁਣ ਚੋਈ ਹੋਈ ਆ ਵੀਰੇ ਇਹ? ਹੈ ਵੱਡੇ ਬਾਈ, ਇਹ ਚੋਈ ਆ ਕਿ ਚੋਣ ਵਾਲੀ ਹੋਈ ਆ? ਅੱਛਾ, ਚੋਤੀ ਆ।
ਚੋਈ
ਲੈ ਮਿੱਤਰੋ, ਇਹ ਚੋਈ ਹੋਈ ਦਾ ਜਿਹੜਾ ਇਹਦਾ ਲੇਵਾ ਵਾ ਕਰਮ ਵਾਲੀ ਦਾ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ, ਕਿਉਂਕਿ ਥੋੜਾ ਜਿਹਾ
ਬਈ। ਉਹ ਸਾਈਡ ਨਹੀਂ ਉਹ ਭਾਲਾ ਚੰਗਾ, ਅਗਲਾ ਬੰਦਾ ਕਹਿੰਦਾ ਸਾਈਡ ਉਹ ਭਾਲਾ।
ਜੀ ਉਹ ਭਾਲਾ।
ਹਾਂ,
ਲੈ ਮਿੱਤਰੋ, ਇਹ ਭਾਲਾ ਜਿਹੜੀ ਇੱਕ ਪਾਸੇ ਪਈ ਹੋਈ, ਤੁਸੀਂ ਇਹ ਗੱਲ ਨੋਟ ਜ਼ਰੂਰ ਰੱਖਿਆ ਜੇ। ਬਰੀਕੀ ਵੱਲੋਂ ਚੰਗੀ ਆ, ਓਕੇ ਦੀ ਕੁਆਲਿਟੀ ਆ, ਹਰ ਪੱਖ ਤੋਂ ਮਜ਼ਬੂਤੀ ਚੰਗੀ ਆ ਕਰਮਾਂ ਵਾਲੀ ਦੀ। ਜਦੋਂ ਮਤਲਬ ਆਪਦੇ ਖਾਣ ਪੀਣ ਦੇ ਨਾਲ ਪ੍ਰੋਪਰ ਭਰ ਗਈ ਇਹ, ਇਹਨੇ 18-19 ਕਿਲੋ ਦੁੱਧ ਕੰਡੇ ਤੇ ਜ਼ਰੂਰ ਲਾਈ ਜਾਣਾ। ਟੌਰਾਂ ਦੇ ਨਾਲ ਘਰੇ ਰੱਖਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ। ਵੀਰੇ ਕੀ ਰੇਟ ਆ ਬਾਈ?
75,000 ਰੁਪਏ ਮੁੱਲ ਕਰਦੇ ਬਾਈ ਉਹਨੇ।
ਦੇਣ ਲੈਣ ਵਾਲਾ ਕਾਟੇ ਪਾਟੇ।
ਦੇਣ ਦੇਣ ਵਾਲਾ 72 ਦੀ ਦੇ ਦਾਂਗੇ ਆਪਾਂ,
ਹਾਂ, 72 ਦੀ। ਹੋਰ ਕੋਈ ਮਾਣ ਤਾਣ ਖੁੱਲਾ ਡੁੱਲਾ ਦਿਲ ਖੋਲ ਕੇ ਕਹਦੇ ਬਸ ਵੀ ਇੰਨੇ ਦੀ ਦੇਣੀ ਆ, ਰੱਸਾ ਫੜਾਉਣ ਵਾਲੀ ਗੱਲ ਬਸ।
ਕਰ ਦਾਂਗੇ 1000 2000 ਦਾ। 70 80 ਫੜਾਉਣਾ ਬਈ ਆਪਾਂ।
ਠੀਕ ਆ, ਓਕੇ।
ਹਾਂ, ਵੱਛੀ ਆ ਵੀ ਉਹ ਕਾਲੀ ਬੈਠੀ ਪਰਾਂ।
ਵੱਛੀ ਇਹਦੇ ਮਗਰ ਕੇ ਵੱਛਾ ਬਈ? ਵੱਛੀ ਇਹਦੇ ਮਗਰ।
ਹਾਂ,
ਲੈ ਮਿੱਤਰੋ, ਇਹ ਮੰਨ ਲਓ ਕੱਦ ਦੇ ਵਿੱਚ ਥੋੜੀ ਜਿਹੀ ਜਿਵੇਂ ਆਪਾਂ ਕਹਿ ਸਕਦੇ ਆ, ਮੰਨ ਲਾ ਮਧਰੀ ਗੋਡੀ ਦੇ ਵਿੱਚ ਵੈੜ ਆ, ਬਾਕਮਾਲ ਵੈੜ ਦਾ ਅੰਗ ਢਾਂਚਾ ਵਾ। ਅੱਛਾ ਵੀਰੇ, ਲਾਲ ਵੈੜ ਦੇ ਬਾਰੇ ਦੱਸੀ ਬਈ, 2 ਨੰਬਰ
ਇਹ ਬਈ ਇਹ ਦੂਜਾ ਸੂਆ ਹੀ ਸੂਈ ਵੀ ਆ, ਤੇ ਇਹਨੂੰ ਸੂਈ ਨੂੰ ਬਈ ਹੋਏ 5 ਦਿਨ, ਬੌਲੇ 'ਚ ਹੀ ਆ ਜੇ, ਬੌਲੇ 'ਚ ਦੁੱਧ ਸ਼ੁਰੂ ਹੋਈ ਆ ਹਜੇ।
ਜੀ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ? ਠੀਕ ਹੈ। ਕਿਹੜਾ ਬੱਚਾ ਆ ਗਿਆ ਵੀਰੇ ਇਹਦਾ?
ਆ ਲਾਲ ਆ ਗਿਆ ਬਈ।
ਅੱਛਾ, ਲਾਲ ਪਹਿਲਵਾਨ ਇਹਦਾ ਹੈ।
ਹਾਂ,
ਠੀਕ ਹੈ ਬਾਈ। ਅੱਛਾ, ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਇਹ ਬਈ 12 ਕਿਲੋ ਚੱਲਦੀ, 12 ਕਿਲੋ ਤੇ।
12 ਕਿਲੋ ਤੇ ਆ, 15 ਕਿਲੋ ਤੇ ਤਾਂ ਜਾਊ ਟੋਰਨ ਹਨਾ।
ਹਾਂ, ਜਾਊਗੀ ਬਈ।
ਥੋੜਾ ਜਿਹਾ ਪੱਕਾ ਬਣਾਉਂਦੀ ਆ ਹਨਾ ਬਾਈ।
ਬਈ ਉਹ ਪੈਰ ਕੇ ਬਣਾ ਦੇ ਬਾਈਆਂ ਨੇ ਯਾਰ, ਤੇ ਉਹ ਕੱਚਾ ਕੁੱਚਾ ਲੈ ਗਿਆ ਇਹਦਾ, ਤੇ ਤਾਂ ਕਰਕੇ ਲੰਗ ਮਾਰਦੀ ਆ।
ਇਹਨੂੰ 2-4 ਦਿਨ ਕੱਚੇ ਤੇ ਬੰਨਦੇ ਨੇ, ਸੈੱਟ ਹੋ ਜਾਣਾ, ਕੋਈ ਗੱਲ ਨਹੀਂ।
ਹਾਂ ਹਾਂ ਬਈ, ਇਹ ਬਈ ਸਾਈਡ ਕਰਦੀ ਆ ਇਹ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ। ਇਹ ਕਿੰਨੇ ਦੀ ਦੇ ਦਈਏ ਵੀਰੇ? ਪਾਸਾ ਹੈਗਾ ਇਹ, ਮਤਲਬ ਦੁੱਧ ਦਾ ਤਾਂ ਨਹੀਂ ਕੋਈ ਘੱਟ ਵੱਧ ਹੈਗਾ?
ਹਾਂ, ਨਹੀਂ ਘੱਟ ਬਈ, ਆਪਾਂ ਚੋ ਕੇ ਲੈ ਗਿਆ ਦੋ ਟਾਈਮ।
ਠੀਕ ਹੈ ਵੀਰੇ, ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਰੇਟ ਬਈ 62,000 ਰੁਪਈਆ, 60,000 ਹੀ ਦੇ ਦਾਂਗੇ ਬਈ, 1000 ਰੁਪਈਆ ਹੋਰ ਕਰ ਦਾਂਗੇ।
ਦੇਣ ਲੈਣ ਵਾਲੇ ਕਾਟੇ ਪਾਟੇ ਹੋਰ ਮਾਨ ਖੁੱਲਾ ਡੁੱਲਾ। 55 ਦੀ ਨਹੀਂ ਚੰਗੀ ਲੱਗਦੀ?
ਨਹੀਂ ਇਹ ਦਿੰਦੇ ਹੁੰਦੀ ਦੇ ਦਿੰਦੇ ਬਈ, ਹੁੰਦੀ ਨੂੰ ਦੇ ਦੇਣੀ ਆਪਾਂ ਬਈ।
ਦੇ ਦੇ ਯਾਰ, ਕਿਉਂ ਕਰਦਾ ਪੱਕਾ ਬਣਾ। ਨਹੀਂ ਐ ਨਾ ਕਰ, ਪੱਕਾ ਬਣਾਉਂਦੀ ਆ।
ਉਹ ਬਈ ਉਹ ਘਟਾ ਲੈਣਗੇ ਯਾਰ, ਫੋਨ ਦਾ ਘਟਾ ਲੈਂਦੇ ਆ।
ਠੀਕ ਆ।
ਬਾਕੀ ਗੱਲਬਾਤ ਉਹਨਾਂ ਨਾਲ ਕਰ ਲਈ। ਆਹ 3 ਨੰਬਰ ਵਾਲੀ ਬਾਰੇ ਦੱਸੀ ਬਈ ਪ੍ਰਦੀਪ ਵੀਰੇ।
ਹਾਂ। ਇਹ ਬਈ ਸੂਈ ਨੂੰ ਇਹਨੂੰ ਹੋ ਗਏ 15 ਕੁ ਦਿਨ ਬਈ।
15 ਦਿਨ ਹੈ?
ਹਾਂ, ਬੱਚਾ ਉਹ ਖੜਾ ਇਹਦਾ ਡੱਬਾ।
ਬੱਚਾ ਵੀਰੇ ਕਿੰਨੇ ਮਗਰ ਬੱਚੀ ਆ?
ਬੱਚਾ ਬਈ।
ਠੀਕ ਆ ਵੀਰੇ, ਚੋਣ ਚਾਣ ਕਿਵੇਂ ਲੱਗਾ ਬਾਈ?
ਇੱਕ ਨੰਬਰ ਬਈ।
ਠੀਕ ਆ ਵੀਰੇ, ਤੇ ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਸ ਟਾਈਮ?
15 ਕਿਲੋ ਚੱਲਦੀ ਆ ਬਈ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਰੇਟ 72,000 ਰੁਪਈਆ ਬਈ।
ਕਾਟੇ ਬਾਟੇ?
ਕਾੜੇ ਵਾੜੇ 70 ਆ।
ਹੋਰ ਮਾਣ ਤਾਣ?
ਚਾ 68 ਦੀ ਲੈ ਜੀ।
65 ਦੀ ਵੇਚਣ ਨੂੰ ਫਿਰਦਾ ਹਨਾ। ਠੀਕ ਹੈ, ਨੀਲੀ ਰਾਵੀ ਆਉਂਗੀ ਤੇ ਟੇਢੀ ਧਾਰੀ ਦੇ ਵਿੱਚ ਤਾਂ ਨਹੀਂ ਜਾਂਦੀ ਹੈਂ ਬਾਈ? ਹੈਂ?
ਨਹੀਂ ਨਹੀਂ ਬਾਈ, ਘਰ ਦੀਆਂ ਬਾਈ ਦੀਆਂ, ਬਾਈ ਨੇ ਘਰ ਪਾਉਣਾ ਬਾਈ ਤਾਂ ਵੇਚਦਾ ਵਾ, ਬਾਈ ਦਾ ਵਪਾਰ ਦਾ ਕੰਮ ਹੈ ਨਹੀਂਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ। ਵਹਿੜ ਚੰਗੀ ਆ ਯਾਰ ਉਹਦੇ ਹਨਾ, ਪੱਧਰੀ ਪੁੱਧਰੀ ਚੰਗੀ ਆ।
ਹਾਂ ਹਾਂ ਹਾਂ,
ਇਹਦਾ ਬੱਚਾ ਆ ਗਿਆ, ਬੱਚਾ ਇਹਦੇ ਮਗਰ ਹੈ।
ਬੱਚਾ ਬਾਈ।
15 ਦਿਨਾਂ ਦਾ ਸੂਆ।
ਹਾਂ
ਠੀਕ ਆ ਬਾਈ, ਤੇ 15 ਕਿਲੋ ਦੁੱਧ ਤਿਆਰ ਆ ਹਨਾ। ਉਹ ਮੰਨ ਲਾ ਜੇ ਕੋਈ ਪੂਰੀ ਸੇਵਾ ਕਰ ਲੂ, ਕਿਲੋ ਖੰਡ 2 ਕਿਲੋ ਹੋਰ ਵੀ ਵੱਧ ਜੂਗੀ।
ਹਾਂ, ਵਾਧੂਗੀ ਬਾਈ।
ਬਾਕੀ ਇਹ ਹੁੰਦਾ ਨਾ ਮੌਸਮ ਵਾਧਾ ਘਟਦਾ, ਟੈਂਪਰੇਚਰ ਮੇਨਟੇਨ ਕਰਦਾ ਗਾਂ ਨੂੰ।
ਹਾਂ,
ਅੱਛਾ ਵੀਰੇ, 4 ਨੰਬਰ ਤੇ ਵਹਿੜ ਜਿਹੜੀ ਬਾਈ,
ਇਹ ਬਈ ਤੋਕੜਾ ਬਈ, ਟੀਕਾ ਭਰਾਇਆ ਇਹਦੇ।
ਗੱਭਣ ਨਹੀਂ ਗਈ ਹਜੇ,
ਗੱਭਣ ਦੇ 20 ਦਿਨ ਟੀਕਾ ਭਰਾਏ ਨੂੰ ਹੋਇਆ ਹਜੇ।
ਵੀ ਚੈੱਕ ਕਲਾਸ ਚ ਨਹੀਂ ਆਉਂਦੀ ਹਨਾ। ਖੋਲਦੀ ਵੀਰੇ ਮਾੜੀ ਜੀ, ਖੋਲਦੀ ਇਹਨੂੰ।
ਹੈਂ,
ਅੱਛਾ ਭਾਈ ਜੀ ਆ, ਰਹਿਣ ਦੇ ਫਿਰ। ਠੀਕ ਆ। ਦੁੱਧ ਕਿੰਨਾ ਵੀਰੇ ਇਹਦੇ ਥੱਲੇ ਬਾਈ?
ਦੁੱਧ ਬਈ 8 ਕਿਲੋ ਆ।
ਠੀਕ ਆ ਯਾਰ, ਇੱਕ ਗੱਲ ਆ, ਵੱਛੀ ਬੜੀ ਚੰਗੀ ਆ ਹਨਾ।
ਹਾਂ ਬਾਈ।
ਕਿੰਨੇ ਦੀ ਦੇ ਦਾਂਗੇ ਵੀਰੇ ਆਪਾਂ?
ਬਈ ਆਪਾਂ 30,000 ਰੁਪਇਆ ਕਰਦੇ ਆ,
ਮੁੱਲ 30,000 ਦੇਣੀ ਕਿੰਨੇ ਦੀ? ਘਾਟੇ ਬਾਟੇ ਕਿੰਨਾ ਕੁ ਕਰ ਦੇਗਾ?
ਕੋਈ ਮਾਨ ਤਾਨ ਕਰ ਦਾਂਗੇ ਆਪਾਂ,
ਬਸ ਖੁੱਲ ਕੇ ਬੋਲ ਦੇ।
28,000 ਦੀ ਦੇ ਦਾਂਗੇ।
ਨਹੀਂ ਮੈਂ ਵੱਛੀਆਂ ਵਾਲਾ ਭਾਅ ਐ ਸੋਚੀ ਜਾਂਦਾ ਨਾ, 20,000 ਦੀ ਵੱਛੀ ਆਉਂਦੀ ਆ ਜਸ, ਫਿਰ ਵੀ ਇਹਨੇ ਚਾਹ ਤਾਂ ਬਣਾ, ਇਹਨੇ ਚਾਹ ਵੀ ਬਣਾਉਣੀ ਆ ਨਾਲ, ਭਾਵੇਂ ਗੁਆਂਢੀਆਂ ਦੀ ਵੀ ਬਣਾ ਲੈ ਹਨਾ।
ਹਾਂ, ਇਹ ਦੁੱਧ ਵੀ ਦਊਗੀ ਇਹ। ਹਾਂ ਹਾਂ, ਬਣਾਊਗੀ ਆਰਾਮ ਨਾਲ।
ਠੀਕ ਹੈ ਪ੍ਰਦੀਪ ਵੀਰੇ, ਤੇ ਆਹ ਜਿਹੜੀ ਵੱਛੀ ਬਈ
ਇਹ ਬਈ ਹੈਗੀ ਆ 2-2.5 ਸਾਲ ਦੀ ਯਾਰ।
ਬਣੀ ਬੁਣੀ ਨਹੀਂ ਕੋਈ ਵੀਰੇ?
ਇਹ ਵੀ ਟੀਕਾ ਭਰਾਇਆ ਇਹਨੂੰ, ਟੀਕਾ ਭਰਾ 5-7 ਦਿਨ ਹੀ ਹੋਏ ਆ ਹਜੇ।
ਠੀਕ ਹੈ ਵੀਰੇ, ਇਹ ਕਿੰਨੇ ਦੀ ਦੇ ਦਾਂਗੇ ਬਾਈ?
ਇਹ ਦੇ ਦਾਂਗੇ ਵੀ 20,000 ਦੀ।
20 ਜ਼ਿਆਦਾ ਯਾਰ ਹੁੰਦਾ। ਕਾਟੇ ਪਾਟੇ ਠਾਹ ਬਾ ਤੇ ਮਾਣ ਤਾਣ ਹੋਰ ਠੀਕ ਹੈ ਬਈ।
ਤੂੰ ਦੱਸ ਦੇ। 18,000 ਦੀ ਦੇ ਦਾਂਗੇ, ਕਰ ਦਾਂਗੇ, ਕੋਈ ਨਹੀਂ, ਕੋਈ ਬੰਦਾ ਫੋਨ ਲਾਵੇ।
ਲੈ ਵੀ ਮਿੱਤਰੋ, ਸਾਂਭਣ ਵਾਲੀ ਆ ਵੱਛੀ, ਜਿਹੜਾ ਭਰਾ ਸਾਂਭ ਲੂੰਗਾ ਰੂਹ ਦੇ ਨਾਲ। ਕਈ ਵਾਰੀ ਪਾਊਡਰ ਪਾਊਡਰ ਦੀ ਕਮੀ ਕਾਰਨ ਹੁੰਦਾ ਬਸ ਲਿੱਸਾ ਫਿੱਕਾ ਪਿਆ। ਤੇ ਇਹ ਮਿੱਤਰੋ ਜਾਨਵਰ ਬਾਈ ਦੇ ਵਿਕਾਊ ਸੀ। ਇਹਨਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਕੋਟ ਸੁਖੀਏ ਦੇ ਵਿੱਚ ਆਉਣਾ ਪੈਣਾ ਵਾ, ਤੇ ਕੋਟ ਸੁਖੀਆ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ। ਲੈ ਵੀ ਪ੍ਰਦੀਪ ਵੀਰੇ, ਨੰਬਰ ਸਾਂਝਾ ਕਰੀ ਕਿੰਨਾ?
ਬਈ 98, ਇੱਕ ਮਿੰਟ ਬਈ, 722 75952।
ਹੁਣ ਬੋਲ। 98722 75952।
ਹਾਂ
98722 75952, 98722 75952, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਵੀਰੇ ਦੇ ਨਾਲ ਗੱਲ ਤੇ ਬਾਤ।
ਬਾਈ ਦਾ ਨਾਂ ਬੂਟਾ ਸਿੰਘ ਆ।
ਅਗਲੀ ਵੀਡੀਓ ਲਈ ਫਿਰ ਪਾਵਾਂਗੇ ਕਿਸੇ ਨਵੇਂ ਪਿੰਡ ਦੇ ਵਿੱਚੋਂ ਗੱਲ ਤੇ ਬਾਤ। ਅਗਲੀ ਹੁੰਦੀ ਆ ਰਾਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ।